ਤਾਨੂੰ ਮੈਂ ਦੱਸਣਾ ਚਾਹੁੰਦਾ ਵੀ ਸਾਡੀ ਤਾਂ ਆਪਣੀ ਰੈਜੀਮੈਂਟ ਸੀ ਹਮਮ ਚਮਾਰ ਰੈਜੀਮੈਂਟ ਸੀਗੀ ਫੌਜ ਚ ਫੌਜ ਦੇ ਵਿੱਚ ਬਿਲਕੁਲ ਤੇ ਉਹਨੂੰ ਵੀ ਕਿਸ ਤਰੀਕੇ ਖਤਮ ਕੀਤਾ ਗਿਆ ਉਹਨੂੰ ਵੀ ਖਤਮ ਕੀਤਾ ਗਿਆ ਕਿਉਂਕਿ ਇਹਨਾਂ ਨੂੰ ਪਤਾ ਜਿਹੜੀ ਹਕੂਮਤ ਕਰਨ ਵਾਲੇ ਲੋਕਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਜੇਕਰ ਇਹ ਲੋਕ ਜਿਹੜੇ ਆ ਇਹ ਅਣਖੀ ਲੋਕ ਆ ਕਿਉਂਕਿ ਸਾਡਾ ਇਤਿਹਾਸ ਬੋਲਦਾ ਕਿਉਂਕਿ ਸਾਡੇ ਹਿੱਸੇ ਵਿੱਚ ਧੰਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲਗੀ ਉਹਨਾਂ ਦਾ ਚੋਲਾ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਬਾਬਾ ਸੰਗਤ ਸਿੰਘ ਜੀ ਉਹਨਾਂ ਨੇ ਉਹਨਾਂ ਨੇ ਚੋਲਾ ਕਲਗੀ ਦਿੱਤੀ ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਉਹ ਵਿਸ਼ਵਾਸ ਕਰਦੇ ਸੀ ਕਿ ਜਿਹੜੀ ਇਹ ਕੌਮ ਆ ਇਹ ਕਦੀ ਪਿੱਠ ਦਿਖਾ ਕੇ ਭੱਜਣ ਵਾਲੀ ਨਹੀਂ ਹੈਗੀਗੀ ਇਹ ਕਦੀ ਜਿਹੜੀ ਕੌਮ ਆ ਇਹ ਚੜ੍ਹਦੀ ਕਲਾ ਵਾਲੀ ਕੌਮ ਆ ਤੇ ਇਹਨਾਂ ਨੇ ਜਿਹੜਾ ਵਿਸ਼ਵਾਸ ਕੀਤਾ ਸੀ ਇਸ ਕਰਕੇ ਕਲਗੀ ਚੂਲਾ ਜਿਹੜਾ ਮਤਲਬ ਸਾਨੂੰ ਮਤਲਬ ਮਿਲਿਆ ਸੀ ਸਾਡੇ ਬਾਬਾ ਸੰਗਤ ਸਿੰਘ ਜੀ ਉਹਨਾਂ ਨੇ ਜਿਹੜੇ ਚਮਕੌਰ ਦੀ ਗੜੀ ਦੇ ਵਿੱਚ ਲੜੇ ਸੀ ਤੇ ਉਹਨਾਂ ਨੇ ਯੁੱਧ ਵੀ ਫਿਰ ਬੜਾ ਜੋ ਬਿਲਕੁਲ ਜੀ ਬਿਲਕੁਲ ਜੋਰ ਦਿਖਾਇਆ ਇਸ ਕਰਕੇ ਇਸ ਕਰਕੇ ਜਿਹੜਾ ਚਮਾਰਾਂ ਨੂੰ ਸਮੇਂ-ਸਮੇਂ ਤੇ ਦਮਾਉਣ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਪਰ ਉਸ ਕਾਲਪੁਰਖ ਦੀ ਬੜੀ ਕਿਰਪਾ ਕਿ ਅੱਜ ਵੀ ਚਮਾਰ ਚੜ੍ਹਦੀ ਕਲਾ ਦੇ ਵਿੱਚ ਹੂੰ ਤੁਸੀਂ ਰਵਿਦਾਸ ਮਹਾਰਾਜ ਦਾ ਜ਼ਿਕਰ ਕੀਤਾ ਜੀ ਬਚਪਨ ਤੋਂ ਜਦੋਂ ਅ ਬੱਚਾ ਇੱਕ ਵੱਡਾ ਹੁੰਦਾ ਉਹਦੇ ਮਾਪੇ ਉਹਨੂੰ ਆਪਣੇ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ ਜੀ ਜੀ ਹੁਣ ਤੱਕ ਬਚਪਨ ਤੋਂ ਲੈ ਕੇ ਹੁਣ ਤੱਕ ਰਵਿਦਾਸ ਮਹਾਰਾਜ ਦੀਆਂ ਬਹੁਤ ਗੁਰਬਾਣੀ ਵੀ ਸੁਣੀ ਹੋਏਗੀ ਤੇ ਉਹਨਾਂ ਬਾਰੇ ਸੁਣਿਆ ਵੀ ਹੋਏਗਾ ਜੀ ਜੀ ਮਨ 'ਚ ਵਿਰਾਗ ਆਉਂਦਾ ਹੈ ਕਈ ਵਾਰ ਉਹਨਾਂ ਬਾਰੇ ਸੁਣ ਕੇ ਜਾਂ ਉਹਨਾਂ ਦੀ ਲਿਖੀ ਗੱਲ ਨੂੰ ਜਦੋਂ ਮਹਿਸੂਸ ਕਰਦੇ ਹਾਂ ਕਿਉਂਕਿ ਉਹਨਾਂ ਨੇ ਸਤਗੁਰੂ ਅਰਬਦਾਸ ਮਹਾਰਾਜ ਇਹ ਬਾਣੀ ਨੂੰ ਪੜ੍ਹੀਏ ਤਾਂ ਉਹਨਾਂ ਦੀ ਬੜੀ ਕ੍ਰਾਂਤੀਕਾਰੀ ਬਾਣੀ ਆ ਕਿਉਂਕਿ ਜਿਹੜੇ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਵਿਦਿਆ ਦੀ ਗੱਲ ਕੀਤੀ ਆ ਉਹਨਾਂ ਨੇ ਬਰਾਬਰਤਾ ਦੀ ਗੱਲ ਕੀਤੀ ਆ ਉਹਨਾਂ ਨੇ ਹੂੰ ਉਹਨਾਂ ਨੇ ਸਾਨੂੰ ਦੱਸਿਆ ਬੇ ਉਹਨਾਂ ਨੇ ਸਾਨੂੰ ਦੱਸਿਆ ਕਿ ਸਾਡਾ ਜਿਹੜਾ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ ਕਿ ਮਤਲਬ ਬੇ ਉਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਮੈਂ ਕੀ ਚਾਹੁੰਨਾ ਕਿ ਮੇਰੇ ਭਈ ਮਤਲਬ ਕਿਦਾਂ ਦਾ ਮਾਹੌਲ ਹੋਣਾ ਚਾਹੀਦਾ ਹੈ ਕਿਦਾਂ ਦਾ ਸਟਰਕਚਰ ਹੋਣਾ ਚਾਹੀਦਾ ਆ ਇਸ ਦੇਸ਼ ਦਾ ਮਤਲਬ ਤੇ ਉਹਨਾਂ ਨੇ ਉਹਨਾਂ ਨੇ ਬਾਣੀ ਤੋਂ ਸਾਨੂੰ ਬਹੁਤ ਸੇਧ ਮਿਲਦੀ ਆ ਤਾਂ ਅਸੀਂ ਜਦੋਂ ਉਹਨਾਂ ਨੂੰ ਪੜਦੇ ਆ ਤੇ ਫਿਰ ਇਸ ਚੀਜ਼ ਬਾਰੇ ਮਹਿਸੂਸ ਹੁੰਦਾ ਕਿ ਸਾਡੇ ਗੁਰੂ ਕੀ ਚਾਹੁੰਦੇ ਸੀ ਉਹਨਾਂ ਤੋਂ ਬੜਾ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਆ ਤੇ ਬੜੀਆਂ ਸਖਿਆਵਾਂ ਉਹਨਾਂ ਦੀਆਂ ਸਾਡੇ ਸਮਾਜ ਨੂੰ ਚੜ੍ਹਦੀ ਕਲਾ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਜਿਹੜਾ ਅਸ਼ੀਰਵਾਦ ਆ ਇੱਕ ਤੁਸੀਂ ਦੇਖਿਆ ਹੋਣਾ ਵੀਡੀਓ ਕਾਫੀ ਇੱਕ ਸਿੰਘ ਦੀ ਨਿਹੰਗ ਸਿੰਘ ਦੀ ਵਾਇਰਲ ਹੁੰਦੀ ਹੈ ਜੀ ਜੀ ਸ਼ਾਇਦ ਉਹਨਾਂ ਦਾ ਨਾਮ ਸਰਬਲੋ ਹੈ ਜੀ ਜੀ ਉਹ ਤੁਸੀਂ ਸ਼ਾਇਦ ਦੇਖਿਆ ਹੋਣਾ ਵੀ ਕੋਈ ਗੱਲ ਕਹਿੰਦੇ ਨੇ ਤਾਂ ਅਕਾਲ ਕਹਿੰਦੇ ਨੇ ਬੜੇ ਹੈ ਨਾ ਇੱਕ ਸਰੂਰ ਦੇ ਵਿੱਚ ਇੱਕ ਵਖਰੀ ਲਗਨ ਚ ਉਹਨਾਂ ਨੇ ਗੁਰੂ ਰਵਿਦਾਸ ਸਾਹਿਬ ਨੂੰ ਚੀਫ ਕਮਾਂਡਰ ਕਿਹਾ ਸਿੱਖੀ ਦਾ ਜੀ ਜੀ ਤਾਂ ਦੁਆਬੇ ਦੇ ਵਿੱਚ ਰੀਲਾਂ ਬਹੁਤ ਵਾਇਰਲ ਸ਼ੇਅਰ ਵੀ ਹੋਈਆਂ ਜੀ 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 ਕਿਉਂਕਿ ਮੈਂ ਦੇਖੋ ਇਹ ਗੱਲ ਮੰਨਦਾ ਹਾਂ ਕਿ ਜਿਹੜੇ ਵੱਡੇ ਪ੍ਰਚਾਰਕ ਨੇ ਹੂੰ ਜਿਹੜਾ ਕੋਈ ਸਿੱਖੀ ਦਾ ਪ੍ਰਚਾਰ ਜਿਹੜੇ ਕਰ ਰਹੇ ਨੇ ਕਿਉਂਕਿ ਉਹਨਾਂ ਦੇ ਵਿੱਚ ਅ ਤਰਸੀਮ ਸਿੰਘ ਮੋਰਾਵਾਲੀ ਆ ਜੀ ਆ ਜੀ ਜਿਹੜੇ ਸਤਗੁਰ ਅਬਦਾਸ ਮਾਨ ਨੂੰ ਗੁਰੂ ਕਹਿ ਕੇ ਸੰਬੋਧਨ ਕਰਦੇ ਆ ਜੀ ਸਤ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਜੀ ਉਹ ਗੁਰੂ ਕਹਿ ਕੇ ਸੰਬੋਧਨ ਕਰਦੇ ਆ ਜੀ ਤੇ ਹੋਰ ਵੀ ਜਿਦਾਂ ਬਾਬਾ ਪਕਾਲਾ ਸਾਹਿਬ ਤੋਂ ਵੀ ਜੰਗਵੀਰ ਸਿੰਘ ਵੱਡੇ ਪ੍ਰਚਾਰਕ ਆ ਉਹ ਵੀ ਗੁਰੂ ਕਹਿ ਕੇ ਸੰਬੋਧਨ ਕਰਦੇ ਆ ਕਿਉਂਕਿ ਜਿਹੜੇ ਵੱਡੇ ਪ੍ਰਚਾਰਕ ਆ ਕਿਉਂਕਿ ਜਿੱਥੇ ਸਾਨੂੰ ਬਾਣੀ ਬਾਣੀ ਕਹਿੰਦੇ ਬਾਣੀ ਚੋਂ ਅਸੀਂ ਪੜ੍ਹਦੇ ਆ ਅਸੀਂ ਸੁਣਦੇ ਆ ਅਸੀਂ ਅਕਸਰ ਹੀ ਕਿਉਂਕਿ ਉਹ ਤੇ ਕਹਿੰਦੀ ਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰ ਸਾਰੇ ਕਿਉਂਕਿ ਜਦੋਂ ਬਾਣੀ ਗੁਰੂ ਆ ਹੂੰ ਤੇ ਵਿੱਚ ਅਮਰ ਤੇ ਆਉਦੇ ਸਾਰੇ ਤੇ ਪਰ ਫਿਰ ਜਿਨ੍ਹਾਂ ਦੀ ਬਾਣੀ ਆ ਉਹ ਕਿਉਂ ਗੁਰੂ ਨਹੀਂ ਸੋ ਅਸੀਂ ਤਾਂ ਤਰਕ ਨਾਲ ਗੱਲ ਕਰਦੇ ਆ ਵੀ ਜਿਹੜੇ ਕੁਝ ਮਾੜੀ ਸੋਚ ਰੱਖਣ ਵਾਲੇ ਲੋਕ ਆ ਜਿਹੜੇ ਅੱਜ ਵੀ ਜਿਹੜੇ ਗੁਰੂ ਭਗਤ ਦੇ ਚੱਕਰ ਦੇ ਵਿੱਚ ਪਏ ਆ ਕਿ ਉਹ ਤਾਂ ਜੀ ਭਗਤ ਆ ਭਗਤ ਤਾਂ ਦੇਖੋ ਉਹ ਉਹ ਕਿਸੇ ਦੇ ਨਹੀਂ ਹੈਗੇ ਕਿ ਉਹ ਸਾਡੇ ਗੁਰੂ ਆ ਕਿਉਂਕਿ ਇੱਕ ਬੰਦਾ ਕਿਸੇ ਦਿੋ ਚਾਰ ਦਿਨ ਕੰਮ ਵੀ ਸਿੱਖ ਲਵੇ ਹਨਾ ਕੋਈ ਲੱਕੜ ਦਾ ਕੰਮ ਵੀ ਸਿੱਖ ਲਵੇ ਕੋਈ ਮੈਸਨ ਦਾ ਸਿੱਖ ਲਵੇ ਉਹ ਜਿੱਤੋਂ ਕੰਮ ਸਿੱਖਦਾ ਉਹਨੂੰ ਗੁਰੂ ਮੰਨਦਾ ਪਰ ਜਿਹੜਾ ਸਤਗੁਰ ਅਬਦਾਸ ਮਹਾਰਾਜ ਦੀ ਇਸ ਕੌਮ ਨੂੰ ਇਸ ਦੇਸ਼ ਨੂੰ ਬੜੀ ਵੱਡੀ ਇੱਕ ਸੇਹ ਦੇ ਅਜਿਹਾ ਨੇ ਦਿੱਤੀ ਹੈ ਜਿਨ੍ਹਾਂ ਨੇ ਇੱਕ ਬਰਾਬਰਤਾ ਦੀ ਗੱਲ ਕੀਤੀ ਉਹ ਸਾਡੇ ਗੁਰੂ ਆ ਕੁਝ ਮਾੜੀ ਸੋਚ ਰੱਖਣ ਵਾਲੇ ਅੱਜ ਵੀ ਆਪੇ ਪੌਡਕਾਸਟ ਦੇ ਵਿੱਚ ਹੀ ਆਪਾਂ ਗੱਲ ਕਰ ਲਈਏ ਬੜੇ ਕਮੈਂਟ ਸੀ ਮਾੜੇ ਮਾੜੀ ਸੋਚ ਰੱਖਣ ਵਾਲਿਆਂ ਦੇ ਉਹ ਕੀ ਹੈਗੇ ਆ ਜੀ ਉਹ ਤਾਂ ਭਗਤ ਸੀਗੇ ਇਦਾਂ ਇਦਾਂ ਉਹਨਾਂ ਨੇ ਮਨਛਾ ਯਾਰ ਕਰਦੀ ਆ ਕਿ ਇਦਾਂ ਇਦਾਂ ਕੀ ਵਿਤਕਰਾ ਹੋ ਰਿ ਮੈਂ ਕਈ ਵਿਤਕਰਾਂ ਜਿਹੜਾ ਵਿਤਕਰਾਂ ਬਹੁਤ ਵੱਡੇ ਲੈਵਲ ਤੇ ਹੋ ਰਿਹਾ ਹਰ ਪਾਸੇ ਸਿੱਖ ਗੁਰਦੁਆਰਾਂ ਦੇ ਵਿੱਚ ਵਿਤਕਰਾਂ ਹੋ ਰਿਹਾ ਤੁਸੀਂ ਕਹਿੰਦੇ ਚਮਾਰ ਭਾਈਚਾਰੇ ਦਾ ਬਿਲਕੁਲ ਹੋ ਰਿਹਾ ਜੀ ਦਲਤ ਭਾਈਚਾਰੇ ਦਾ ਜਿਹੜਾ ਵੱਡੇ ਪੱਧਰ ਤੇ ਹੋ ਰਿਹਾ ਅਸੀਂ ਝਾਤ ਮਾਰ ਕੇ ਦੇਖ ਲਈਏ ਪਿੰਡਾਂ ਦੇ ਵਿੱਚ ਕਿੰਨੇ ਕਿੰਨੇ ਸ਼ਮਸ਼ਾਨ ਘਾਟ ਆ ਕਿੰਨੇ ਕਿੰਨੇ ਗੁਰੂ ਘਰ ਆ ਹੂੰ ਮਤਲਬ ਵਰਤਨ ਤੱਕ ਨਹੀਂ ਦਿੱਤੇ ਜਾਂਦੇ ਇਹ ਵਿਚਾਰ ਤੁਸੀਂ ਕਾਰਨ ਮੰਨਦੇ ਹੋ ਜਿਹੜੇ ਬਹੁਤ ਸਾਰੇ ਲੋਕ ਧਰਮ ਪਰਿਵਰਤਨ ਕਰ ਰਹੇ ਨੇ ਅੱਜ ਦੇ ਸਮੇਂ ਵਿੱਚ ਚਲੋ ਉਹ ਵੀ ਉਹ ਵੀ ਇੱਕ ਹਰ ਬੰਦੇ ਦੀ ਇੱਕ ਆਪਣੀ ਸੋਚ ਆ ਵੀ ਉਹ ਬੰਦੇ ਜਾਂ ਜੇ ਜਿਹੜਾ ਮੈਦਾਨ ਛੱਡ ਕੇ ਭੱਜਣਾ ਮੈਂ ਮੰਨਦਾ ਨਹੀਂ ਵੀ ਜਿਹੜਾ ਬੰਦਾ ਮੈਦਾਨ ਛੱਡ ਕੇ ਭੱਜ ਗਿਆ ਜਿਹੜਾ ਇੱਕ ਉਹਨੂੰ ਮੈਂ ਬੰਦਾ ਨਹੀਂ ਸਮਝਦਾ ਕਿ ਵੀ ਜਿਹੜਾ ਬੰਦਾ ਮੈਦਾਨ ਹੀ ਛੱਡ ਦਿੱਤਾ ਦੇਖੋ ਸਾਡੇ ਲੋਕਾਂ ਨੇ ਚਮਾਰਾਂ ਨੇ ਮੈਦਾਨ ਹੀ ਛੱਡਿਆ ਉਹਨਾਂ ਨੇ ਉਹਨਾਂ ਨੇ ਕੀਤਾ ਵੀ ਜਾਤੀ ਵਿਤ ਕਰਾਇਆ ਗੁਰੂ ਘਰ ਹੀ ਆਪਣੇ ਬਣਾ ਲੈ ਅੱਜ ਦੇਖੋ ਕਿੰड्याਲੀ ਸ਼ਾਨ ਗੁਰੂ ਘਰ ਸਾਡੇ ਬਣੇ ਹੋਏ ਆ ਜਿੱਥੇ ਜਿੱਥੇ ਸੋਨਾ ਤੱਕ ਚੜ ਲੱਗਣਾ ਸ਼ੁਰੂ ਹੋ ਗਿਆ ਭੱਜਣਾ ਕਾ ਤੂੰ ਆ ਦੇਖੋ ਸਾਡੇ ਸਾਡੇ ਗੁਰੂ ਨੇ ਸਾਨੂੰ ਇੰਨਾ ਕੁ ਸਿਖਾਇਆ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਰਹੇ ਆ ਜੇ ਜੇ ਜਾਤੀ ਜਿਹੜਾ ਜਾਤੀ ਵਿਤ ਕਰਾ ਕਰਨ ਵਾਲੇ ਆ ਉਹ ਉਹਨਾਂ ਦੀ ਸੋਚ ਆ ਅਸੀਂ ਆਪਣੀ ਲਕੀਰ ਵੱਡੀ ਖਿੱਚਣੀ ਆ ਅਸੀਂ ਉਹਨਾਂ ਤੋਂ ਕੀ ਲੈਣਾ ਦੁਆਬੇ ਦੇ ਵਿੱਚ ਡੇਰਾ ਬੱਲਾ ਵੀ ਹੈ ਜੀ ਉੱਥੋਂ ਪਾਈਚਾਰੇ ਨੂੰ ਕਾਫੀ ਮਜ਼ਬੂਤੀ ਮਿਲਦੀ ਹੈ ਜੀ ਯਾ ਲੋਕ ਕਾਫੀ ਸ਼ਰਦਾ ਦੇ ਨਾਲ ਅਟੈਚ ਨੇ ਉੱਥੇ ਜੀ ਪ੍ਰਚਾਰ ਹੋ ਰਿਹਾ ਰਵਿਦਾਸ ਮਹਾਰਾਜ ਦਾ ਵਧੀਆ ਤਰੀਕੇ ਨਾਲ ਕਿਉਂਕਿ ਜਿਹੜਾ ਡੇਰਾ ਸਚਕੰਡ ਬੱਲਾ ਨੇ ਜੀ ਚਮਾਰਾਂ ਨੂੰ ਬ੍ਰਾਂਡ ਬਣਾਇਆ ਹੂੰ ਕਿਉਂਕਿ ਡੇਰਾ ਸਚਕੰਡ ਬੱਲਾ ਦਾ ਚਮਾਰਾਂ ਨੂੰ ਬ੍ਰਾਂਡ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਕਿਉਂਕਿ ਜਿਨ੍ਹਾਂ ਦੀਆਂ ਕੌਮ ਨੂੰ ਸਮਾਜ ਨੂੰ ਬਹੁਤ ਵੱਡੀਆਂ ਜਿਹੜੀਆਂ ਦੇਣ ਆ ਕਿਉਂਕਿ ਉਹਨਾਂ ਦੇ ਸਕੂਲ ਚੱਲ ਰਹੇ ਆ ਹਸਪੀਟਲ ਚੱਲ ਰਹੇ ਆ ਅੱਖਾਂ ਦੇ ਹਸਪਤਲ ਚੱਲ ਰਹੇ ਆ ਕਿਉਂਕਿ ਜਿਨ੍ਹਾਂ ਨੇ ਅੱਜ ਸਮਾਜ ਨੂੰ ਕੁਝ ਦੇਖਣ ਦੀ ਲੋੜ ਨਹੀਂ ਗਈ ਵੀ ਜੇ ਪੈਸੇ ਹੈਗੇ ਆ ਠੀਕ ਆ ਜੇ ਨਹੀਂ ਵੀ ਹੈਗੇ ਆ ਆਪਣੇ ਹਸਪਤਾਲਾਂ 'ਇ ਜਾ ਕੇ ਇਲਾਜ ਕਰਾ ਲਓ ਸ਼ਬਦ ਗੁਰੂ ਦਾ ਪ੍ਰਚਾਰ ਵੀ ਹੋ ਰਿਹਾ ਸ਼ਬਦ ਗੁਰੂ ਦਾ ਪ੍ਰਚਾਰ ਵੀ ਹੋ ਰਿਹਾ ਕਿਉਂਕਿ ਅ ਅਸੀਂ ਵੀ ਇੱਕ ਅ ਅਕਸਰ ਅਸੀਂ ਸਾਲ ਦੇ ਵਿੱਚ ਤਿੰਨ ਚਾਰ ਬਲੱਡ ਕੈਂਪ ਕਰਾਉਂਦੇ ਆ ਹੂੰ ਕਿਉਂਕਿ ਉਹ ਕੈਂਪ ਕਰਾਉਣ ਦੀ ਵੀ ਜਿਹੜੀ ਸ਼ੁਰੂਆਤ ਸੀ ਉਹ ਅੰਬੇਡਕਰ ਸੈਨਾ ਪੰਜਾਬ ਵੱਲੋਂ ਕੀਤੀ ਗਈ ਸੀ ਆ ਜਿੰਨੇ ਮੁੰਡੇ ਆਪਣੇ ਨਾਲ ਬੈਠੇ ਨੇ ਅੱਜ ਜੀ ਇਹ ਬੇਸ਼ੱਕ ਤਾਂ ਇਹਨਾਂ ਨੇ ਹੱਥ 'ਚ ਹਥਿਆਰ ਫੜੇ ਆ ਕਿਉਂਕਿ ਤੁਹਾਨੂੰ ਆਪਣਾ ਉਹ ਮੋਰੀ ਮੰਨਦੇ ਆ ਕਿ ਕਿਤੇ ਤੁਹਾਡੀ ਜਾਨ ਨੂੰ ਕੋਈ ਖਤਰਾ ਨਾ ਜਾਏ ਆਪਦੀ ਜਾਨ ਵੀ ਵਾਰਨ ਵਾਸਤੇ ਬੈਠੇ ਆਗੇ ਜੀ ਇਹ ਮੁੰਡੇ ਵੀ ਬਲੱਡ ਦਿੰਦੇ ਨੇ ਫਿਰ ਨਾਲ ਹਾਂਜੀ ਹਾਂਜੀ ਕਿਉਂਕਿ ਇਹਨਾਂ ਬਾਰੇ ਤੁਹਾਨੂੰ ਕਈ ਵਾਰੀ ਸੋਚ ਕੇ ਹੁੰਦਾ ਕਿ ਜਿਹੜਾ ਮੇਰੇ ਲਈ ਜਾਨ ਵਾਰਨ ਲਈ ਆ ਗਏ ਇਹ ਵੀ ਤਾਂ ਕਿਸਦੇ ਪੁੱਤ ਨੇ ਨਹੀਂ ਆਪਣੀਆਂ ਸੱਜੀਆਂ ਕੱਪੀਆਂ ਬਾਵਾ ਨੇ ਆਪਾਂ ਵੀ ਹਮੇਸ਼ਾ ਇਹਨਾਂ ਦੇ ਖੜੇ ਖੜੇ ਆ ਉਹ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਕਿਉਂਕਿ ਉਹ ਕਾਲਪੁਰਖ ਨੇ ਜਿੰਨੀ ਲਿਖੀ ਆ 19 ਤਾਂ ਇਦਾਂ ਹੀ ਭੁਗਤ ਕੇ ਜਾਣਾ ਆ ਜਦਨ ਸਮਾਂ ਆ ਗਿਆ ਫਿਰ ਫਿਰ ਕੁਝ ਨਹੀਂ ਪਤਾ ਲੱਗਣਾ ਕੀ ਹੋ ਜਾਣਾ ਜਦੋਂ ਸਮਾਂ ਆਇਆ ਮੋਛ ਉਹਦੋਂ ਵੀ ਖੜੀ ਜਾਊ ਬਿਲਕੁਲ ਖੜੀ ਜਾਊਗੀ ਜੀ ਜਾਣੀ ਵੀ ਚਾਹੀਦੀ ਆ ਕਿਉਂਕਿ ਜਿਸ ਬੰਦੇ ਨੂੰ ਸਾਰਾ ਕੁਝ ਮਿਲਿਆ ਹੋਵੇ ਤੇ ਉਹਦੀ ਦਾ ਭਾਵੇਂ ਨੀਵੀਂ ਚਲ ਜਵੇ ਪਰ ਜਿੰਨੇ ਆਪਣੀ ਲਾਈਫ ਦੇ ਵਿੱਚ ਮਿਹਨਤ ਦੇ ਨਾਲ ਅੱਗੇ ਵਧਿਆ ਹੋਵੇ ਉਹਦੀ ਮੋਛ ਕੜੀ ਜਾਣੀ ਚਾਹੀਦੀ ਆ ਹਮ ਅਣਖ ਨਾਲ ਮਰਦੇ ਲੋਕ ਵੇਖਿਆ ਨਹੀਂ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਇੱਕ ਕਰਦਾਰ ਵਾਲਾ ਖੂਨ ਹੁੰਦਾ ਉਹ ਅਣਖ ਨਾਲ ਹੀ ਮਰਦੇ ਹਮੇਸ਼ਾ ਜਿਨ੍ਹਾਂ ਦੇ ਵਿੱਚ ਕੋਈ کردار ਵਾਲਾ ਖੂਨ ਨਹੀਂ ਹੁੰਦਾ ਉਹ ਏਦਾਂ ਦੇ ਲੋਕ ਪਤਾ ਨਹੀਂ ਕਿੰਨੇ ਕੁ ਮਰਦੇ ਉਹਨਾਂ ਨੂੰ ਲੋਕ ਯਾਦ ਵੀ ਨਹੀਂ ਕਰਦੇ ਅਣਖ ਵਾਲਿਆਂ ਨੂੰ ਲੋਕ ਯਾਦ ਵੀ ਕਰਦੇ ਆ ਇਹ ਗੱਲਾਂ ਕਿੱਥੋਂ ਆਉਂਦੀਆਂ ਮਨ 'ਚ ਗੱਲਾਂ ਕੋਈ ਵੀ ਇਨਸਾਨ ਸਿੱਖ ਕੇ ਨਹੀਂ ਆਉਂਦਾ ਜਦੋਂ ਆਪਾਂ ਦੁਨੀਆ 'ਚ ਵਿਜੜਦੇ ਆ ਕਿਉਂਕਿ ਜਿੱਦਾਂ ਪੱਤ ਝੜ ਆਉਂਦੀ ਆ ਪੱਤ ਝੜ ਤੋਂ ਬਾਅਦ ਬਸੰਤ ਆਉਂਦੀ ਆ ਤੇ ਇਹ ਜਿਹੜੇ ਬੜੇ ਦੁਨੀਆ ਦੇ ਰੰਗ ਅਸੀਂ ਆਪਣੇ ਮਤਲਬ ਆਪਣੀ ਅੱਖਾਂ ਦੇ ਨਾਲ ਦੇਖੇ ਆ ਤੇ ਜਿੱਦ ਤੋਂ ਅਸੀਂ ਬੜਾ ਕੁਝ ਸਿੱਖਿਆ ਆ ਤੇ ਉਹ ਹੀ ਜਿਹੜੀ ਆਪਣੇ ਸਿੱਖੀ ਇਹਨਾਂ ਕੁਝ ਲਿਆ ਆ ਵੀ ਹੁਣ ਮੈਨੂੰ ਲੱਗਦਾ ਨਹੀਂ ਵੀ ਜ਼ਿੰਦਗੀ ਦੇ ਵਿੱਚ ਕਿਤੇ ਧੋਖਾ ਖਾਵਾਂਗੇ ਧੋਖਾ ਕਿੰਨਾ ਕੁ ਜ਼ਰੂਰੀ ਹੈ ਧੋਖਾ ਜਿਸ ਬੰਦੇ ਨੂੰ ਧੋਖਾ ਨਹੀਂ ਮਿਲਦਾ ਤੇ ਮੇਰੇ ਸਾਇਕ ਨਾ ਉਹ ਬੰਦਾ ਕੁਝ ਸਿੱਖ ਨਹੀਂ ਸਕਦਾ ਜਿਸ ਬੰਦੇ ਨੂੰ ਧੋਖਾ ਮਿਲਦਾ ਉਹੀ ਬਾਤ ਸਿੱਖ ਜਾਊਗਾ ਕਿਉਂਕਿ ਅ ਬੜੇ ਆਏ ਜਿਹੜੇ ਸਾਨੂੰ ਵਰਤ ਕੇ ਚਲ ਗਏ ਆਪਣੇ ਕੰਮ ਕੱਢੇ ਉਹ ਵਰਤ ਕੇ ਚਲ ਗਏ ਉਹ ਅੱਜ ਸਾਨੂੰ ਪੜਦੇ ਫਿਰਦੇ ਆ ਤੇ ਕੁਝ ਜਿਹੜੇ ਬੜੇ ਆਏ ਜਿਹੜੇ ਅੱਜ ਵੀ ਨਾਲ ਖੜੇ ਆ ਉਹ ਅਜ ਵੀ ਨਾਲ ਬੈਠੇ ਆ ਜੀ ਆਈ ਚਲਾਈ ਲੱਗੀ ਰਹਿੰਦੀ ਹੈ ਨਾ ਅ ਜਿੰਦਗੀ ਦੇ ਵਿੱਚ ਜਿਹੜੇ ਕੁਛ ਚੰਗੇ ਲੋਕ ਤੁਹਾਡੇ ਨਾਲ ਜੁੜਦੇ ਰਹਿੰਦੇ ਮਾਰੇ ਟੁੱਟਦੇ ਰਹਿੰਦੇ ਆ ਉਹ ਆਈ ਚਲਾਈ ਵੀ ਜ਼ਿੰਦਗੀ ਜ਼ਰੂਰੀ ਆ ਕਿਉਂਕਿ ਮਾਰੇ ਆਈ ਚਲਾਈ ਦੇ ਨਾਲ ਹੀ ਫਿਰ ਮਾਲਾ ਮੋਤੀਆਂ ਦੀ ਬਣਦੀ ਆ ਜੀ ਕਿਉਂਕਿ ਜਿਹੜੇ ਮਾੜੇ ਆ ਇੱਕ ਇੱਕ ਮਾੜਾ ਕਹਿੰਦੇ ਹੋਂ ਇੱਕ ਲਿਬੜੀ ਮੱਛ ਜਿਹੜੀ ਉਹ ਵਾਕਿਆ ਨੂੰ ਵੀ ਲਵੇਟ ਦਿੰਦੀ ਆ ਇੱਕ ਸੇਬ ਬਾਕੀ ਸਾਰੇ ਸੇਬ ਖਰਾਬ ਕਰਦਾ ਸੇਬਾਂ ਨੂੰ ਖਰਾਬ ਕਰਦਾ ਨਾ ਇਸੇ ਤਰ੍ਹਾਂ ਇੱਕ ਮਾੜਾ ਬੰਦਾ ਨਾ ਉਹ ਸਾਰਿਆਂ ਨਾਲ ਖਰਾਬ ਕਰਦਾ ਜੀ ਅੱਜ ਕੋਸ਼ਿਕ ਜਿਹੜਾ ਪੰਜਾਬ ਦੇ ਅੰਦਰ ਜਾਂ ਇਸ ਦੇਸ਼ ਦੇ ਵਿੱਚ ਮੈਂ ਕਹਿੰਦਾ ਜਾਤੀਵਾਦ ਆ ਨਾ ਉਹ ਕੁਝ ਚੰਦਗ ਲੋਕਾਂ ਕਰਕੇ ਜਾਤੀਵਾਦ ਆ ਕਿਉਂਕਿ ਜੇਕਰ ਇਦਾਂ ਦੇ ਮਾੜੇ ਲੋਕ ਨਾ ਹੋਣ ਤਾਂ ਮੈਨੂੰ ਲੱਗਦਾ ਪੰਜਾਬ 'ਚ ਜਾਤੀਵਾਦ ਨਾ ਹੋਵੇ ਬਰਾਬਰ ਬਰਾਬਰ ਹੋਣ ਸਾਰੇ ਹੂੰ ਜਿਵੇਂ ਮੁਲਕ ਦੇ ਵਿੱਚ ਗੋਦੀ মিডিਆ ਨੇ ਜਾਤੀਵਾਦ ਨੂੰ ਬਹੁਤ ਵਧਾਇਆ ਹੋਇਆ ਜੀ ਜੀ ਇਹੋ ਜੇ ਤੱਤ ਹਰ ਥਾਂ ਹੁੰਦੇ ਐ ਜੀ ਕਿਉਂਕਿ ਜਿੰਮੇਵਾਰੀ ਕਿਹਦੀ ਬਣਦੀ ਫਿਰ ਕਿਉਂਕਿ ਇੱਕ ਪਾਸੇ ਤੁਸੀਂ ਕਹਿੰਦੇ ਜਾਤੀਵਾਦ ਵੱਧ ਰਿਹਾ ਹੈ ਜੀ ਤੇ ਜਾਤੀਵਾਦ ਨੂੰ ਠੱਲਣ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਐ ਦੇਖੋ ਜਿੰਮੇਵਾਰੀ ਜਿੰਮੇਵਾਰੀ ਹੈ ਵੀ ਜਿਹੜੀਆਂ ਸਰਕਾਰਾਂ ਹਮ ਜਿਹੜਾ ਹੁਕਮਰਾਨ ਆ ਉਹ ਚਾਹੁੰਦਾ ਆ ਕਿ ਦੇਸ਼ ਦੇ ਅੰਦਰ ਜਾਤੀਵਾਦ ਹੋਵੇ ਕਿਉਂਕਿ ਜਦੋਂ ਜਾਤੀਵਾਦ ਖਤਮ ਹੋ ਗਿਆ ਫਿਰ ਉਹ ਸੱਤਾ 'ਚ ਨਹੀਂ ਰਹਿਣਗੇ ਉਹ ਆਪਣੀ ਸੱਤਾ ਨੂੰ ਬਣਾਈ ਰੱਖਣ ਦੇ ਲਈ ਉਹ ਜਾਤੀਵਾਦ ਦੇ ਜਾਤੀਵਾਦ 'ਚ ਲੜਾ ਰਹੇ ਲੋਕਾਂ ਨੂੰ ਕਿਉਂਕਿ ਦੁੱਖ ਤਾਂ ਉਦੋਂ ਹੁੰਦਾ ਕਿ ਜਦੋਂ ਕਈ ਲੋਕ ਜਿਹੜੇ ਸੋਸ਼ਲ ਮੀਡੀਆ 'ਤੇ ਇਦਾਂ ਦੇ ਮਾੜੇ ਕਮੈਂਟ ਕਰ ਦਿੰਦੇ ਆ ਤਾਂ ਜਦੋਂ ਉਹਨਾਂ ਦੀ ਪ੍ਰੋਫਾਈਲ ਖੋਲ ਕੇ ਦੇਖੀਦੀ ਆ ਉਹਨਾਂ ਦੇ ਉੱਪਰ ਸਿਰ ਦੇ ਉੱਪਰ ਪੱਗ ਹੁੰਦੀ ਆ ਜੇ ਦਾੜਾ ਵੱਡਾ ਹੁੰਦਾ ਤਾਂ ਫਿਰ ਬੜਾ ਦੁੱਖ ਹੁੰਦਾ ਵੀ ਇਹਨਾਂ ਨੇ ਇਹਨਾਂ ਨੇ ਗੁਰੂ ਸਾਹਿਬ ਨੇ ਸਾਨੂੰ ਪਗ ਬਖਸ਼ਿਸ਼ ਕੀਤੀ ਜਿਨ੍ਹਾਂ ਨੇ ਉਹਨਾਂ ਦੀ ਕਿਰਪਾ ਦੇ ਕਿਰਪਾ ਦੇ ਨਾਲ ਤੇ ਉਹੀ ਬੰਦੇ ਜਦੋਂ ਇਦਾਂ ਦੇ ਕਮੈਂਟ ਕਰਦੇ ਆ ਫਿਰ ਦੁੱਖ ਬਹੁਤ ਜ਼ਿਆਦਾ ਹੁੰਦਾ ਵੀ ਇਹ ਤਾਂ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲੇ ਹੀ ਨਹੀਂ ਕਿਉਂਕਿ ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਇਨ ਗਰੀਬ ਸਿੱਖਣ ਕੋ ਦੂੰ ਦੂੰ ਪਾਛਾਈ ਉਹਨਾਂ ਤੇ ਗਰੀਬਾਂ ਨੂੰ ਉਹਨਾਂ ਨੇ ਗੱਲ ਲਾਇਆ ਸੀਗਾ ਤੇ ਉਹਨਾਂ ਨੇ ਤਾਂ ਜਿਹੜੇ ਰਾਜਿਆਂ ਨੂੰ ਠਾਲਤਾ ਸੀਗਾ ਨਾਲ ਉਹ ਕਹਿੰਦੇ ਸੀ ਰਾਜਿਆਂ ਨੇ ਸ਼ਰਤ ਰੱਖੀ ਸੀ ਗੁਰੂ ਸਾਹਿਬ ਦੇ ਕੋਲ ਕਿ ਅਸੀਂ ਇਹਨਾਂ ਦੇ ਨਾਲ ਬਹਿ ਕੇ ਅਸੀਂ ਇਹਨਾਂ ਦੇ ਨਾਲ ਅਮਰ ਨਹੀਂ ਛਕਣਾ ਉਹ ਕਹਿੰਦਾ ਜੀ ਮੈਨੂੰ ਇਹਨਾਂ ਦੀ ਲੋੜ ਆ ਤਾਂ ਇਸ ਕਰਕੇ ਉਹਨਾਂ ਨੇ ਤਾਂ ਰਾਜਾਂ ਦੀ ਪ੍ਰਵਾਹ ਨਹੀਂ ਕੀਤੀ ਸੀ ਪਰ ਜਿਹੜੇ ਉਹਨਾਂ ਦੇ ਸਿਧਾਂਤਾਂ ਤੇ ਜਿਹੜੇ ਲੋਕ ਨਹੀਂ ਚੱਲਦੇ ਆ ਬਦ ਦੁੱਖ ਬਹੁਤ ਹੁੰਦਾ ਇਸ ਗੱਲ ਦਾ ਕਿ ਇਹਨਾਂ ਨੇ ਸਿੱਖਿਆ ਹੀ ਕੁਝ ਨਹੀਂ ਕਿਉਂਕਿ ਇੱਕ ਆਮ ਸਾਡੇ ਵਰਗਾ ਆਮ ਇੱਕ ਬੰਦਾ ਤਾਂ ਕਰੇ ਪਰ ਜਦੋਂ ਬੰਦਾ ਇੱਕ ਸਰੂਪ ਦੇ ਵਿੱਚ ਆ ਸਿੱਖੀ ਸਰੂਪ ਦੇ ਬਜਾ ਜਦੋਂ ਉਹ ਇਦਾਂ ਦੀਆਂ ਗੱਲਾਂ ਕਰਦਾ ਫਿਰ ਦੁੱਖ ਬਹੁਤ ਲੱਗਦਾ ਚਮਾਰ ਭਾਈਚਾਰੇ ਨੂੰ ਜਾਂ ਦਲਿਤ ਭਾਈਚਾਰੇ ਨੂੰ ਉਦੋਂ ਦੁੱਖ ਲੱਗਦਾ ਜਦੋਂ ਆਮ ਗੱਲਾਂ ਦੇ ਵਿੱਚ ਜਾਂ ਕਿਸੇ ਚਰਚਾ 'ਚ ਇਹ ਸੁਣਦੇ ਹੋ ਵੀ ਇਹ ਤਾਂ ਚੌਥੇ ਪੌੜੇ ਵਾਲੇ ਆ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦੇ ਆ ਗੱਲ ਕਹਿਣੀ ਚਾਹੁੰਦਾ ਆ ਤੁਹਾਡੇ ਇਸ ਤੁਸੀਂ ਸੁਣੀਆਂ ਵੀਡੀਓ ਪਿੱਛੇ ਦੀ ਕਾਫੀ ਚਰਚਾ ਹੋਈ ਬਿਲਕੁਲ ਜੀ ਵੀ ਚਮਾਰ ਭਾਈਚਾਰੇ ਨੂੰ ਇਹ ਟਾਰਗੇਟ ਕੀਤਾ ਗਿਆ ਕੀ ਤਾਂ ਚੌਥੇ ਪੌੜੇ ਵਾਲੇ ਆ ਇਹਨਾਂ ਨੂੰ ਸੁਨਾਣ ਕਰ ਲੈਣ ਦਿਓ ਜਾਂ ਉਹ ਜੀਆਂ ਚੀਜ਼ਾਂ ਦਾ ਤੰਜ ਹੋਇਆ ਦੇਖੋ ਇਹ ਤਾਂ ਇਹ ਕੀ ਹਮੇਸ਼ਾ ਕੀ ਹੋਇਆ ਕਿ ਸਭ ਤੋਂ ਵੱਧ ਕੁਰਬਾਨੀਆਂ ਜੇ ਸਿੱਖੀ ਦੇ ਵਿੱਚ ਕਹੀਏ ਤੇ ਸਾਡੇ ਸਮਾਜ ਦੀਆਂ ਪਰ ਇਹ ਜਿਹੜੇ ਜਜਵਾਤੀ ਲੋਕ ਆ ਸਾਡਾ ਸਮਾਜ ਇਹ ਜਜਵਾਤੀ ਬਹੁਤ ਆ ਇਹ ਅਣਖ ਵਾਲੇ ਖੜਨ ਵਾਲੇ ਲੋਕ ਆ ਹੂੰ ਕਿਤੇ ਨਾ ਕਿਤੇ ਇਹਨਾਂ ਨੂੰ ਜਾਲ ਦੇ ਪਿਛਾ ਵਿੱਚ ਪਸਾ ਕੇ ਇਹਨਾਂ ਨੂੰ ਪਿੱਛੇ ਕੀਤਾ ਗਿਆ ਹੂੰ ਵੀ ਇਹਨਾਂ ਨੂੰ ਅੱਜ ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਜਿਨ੍ਹਾਂ ਨੂੰ ਚੌਥੇ ਪੌੜੇ ਵਾਲੇ ਕਹਿੰਦੇ ਆ ਹੂੰ ਤੇ ਕਿਤੇ ਇਤਿਹਾਸ ਨੂੰ ਫਰੋਲ ਕੇ ਦੇਖੋ ਵੀ ਇਹਨਾਂ ਦੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ ਇਹਨਾਂ ਇਹਨਾਂ ਨੇ ਮਤਲਬ ਸਿੱਖੀ ਲਈ ਕੀ ਕੁਝ ਕੀਤਾ ਆ ਇਹਨਾਂ ਲੋਕਾਂ ਨੂੰ ਸਮਝ ਜਾਈ ਦੀ ਆ ਤੇ ਮੈਂ ਪਹਿਲਾਂ ਵੀ ਕਿਹਾ ਕਿ ਸਾਨੂੰ ਦੁੱਖ ਹੁੰਦਾ ਜਦੋਂ ਇਦਾਂ ਦੇ ਕੁਝ ਜਿਹੜੇ ਬੰਦੇ ਇਦਾਂ ਨੇ ਗੱਲਾਂ ਕਰਦੇ ਆ ਸਕੂਨ ਕਿਹੜੀਆਂ ਚੀਜ਼ਾਂ ਦਿੰਦੀਆਂ ਮਨ ਨੂੰ ਕਿਉਂਕਿ ਚੰਗੇ ਲੋਕ ਵੀ ਨੇ ਮੈਂ ਅਕਸਰ ਦੇਖਦਾ ਤੁਹਾਡੇ ਨਾਲ ਜਦੋਂ ਤੁਸੀਂ ਕਿਤੇ ਜਾਂਦੇ ਹੋ ਜਿਵੇਂ ਇਹ ਮੁੰਡੇ ਅਜਨਾਲ ਨੇ ਨਿਹੰਗ ਸਿੰਘ ਵੀ ਤੁਹਾਡੇ ਨਾਲ ਕਾਫੀ ਹੁੰਦੇ ਤੁਹਾਨੂੰ ਕਾਫੀ ਪਸੰਦ ਕਰਦੇ ਨੇ ਉਹ ਵੀ ਜੀ ਚੀਜ਼ਾਂ ਕਿਹੜੀਆਂ ਨੇ ਜਿਹੜੀਆਂ ਸਕੂਨ ਦਿੰਦੀਆਂ ਨੇ ਕਿਉਂਕਿ ਚੀਜ਼ਾਂ ਦੇਖੋ